ਆਪਣੇ ਪੰਜਾਬ ਦੇ ਅਫਸਰ ਦਿੱਲੀ ਬੁਲਾਏ, ਉਹਨਾਂ ਨਾਲ ਪਲੈਨਿੰਗ ਕੀਤੀ ਗਈ ਕਿ ਮੈਨੂੰ 25-30 ਹਜ਼ਾਰ ਕਰੋੜ ਰੁਪਇਆ ਇਕੱਠਾ ਕਰਨਾ ਹੈ ਤੇ ਕੀ ਕੀਤਾ ਜਾਏ। ਦਿੱਲੀ ਦੇ ਬਿਲਡਰ ਬੁਲਾਏ, ਉਹਨਾਂ ਨੂੰ ਕਿਹਾ ਤੁਸੀਂ ਪੰਜਾਬ ਵਿੱਚ ਜਾਓ, ਜਿਹੜੇ ਸ਼ਹਿਰ ਵਿੱਚੋਂ ਤੁਹਾਨੂੰ ਕਿੰਨੀ ਜ਼ਮੀਨ ਚਾਹੀਦੀ ਹੈ ਉਹ ਤੁਸੀਂ ਮੈਨੂੰ ਆ ਕੇ ਦੱਸਿਓ। ਬਿਲਡਰਾਂ ਨਾਲ ਆਪਣੇ ਡੀਸੀ ਤੇ ਅਫਸਰ ਗਏ, ਆਪਣੇ ਵੱਖ-ਵੱਖ ਸ਼ਹਿਰਾਂ ਦਾ ਉਹਨਾਂ ਨੇ ਦੌਰਾ ਕੀਤਾ। ਜਿਵੇਂ ਤੁਹਾਡੇ ਬਠਿੰਡੇ ਉਹ ਬਿਲਡਰਾਂ ਨੇ ਕੋਈ 850 ਕਿੱਲਾ ਉਹਨਾਂ ਨੇ ਨਿਗਾਹ ਮਾਰੀ ਕਿ ਆਹ ਜ਼ਮੀਨ ਸਾਨੂੰ ਲੈ ਦਿਓ। ਮਾਨਸਾ 'ਚ ਮੈਨੂੰ ਲੱਗਦਾ 212 ਕਿੱਲੇ ਹੈ। ਲੁਧਿਆਣੇ ਕਿਉਂਕਿ ਜ਼ਿਆਦਾ ਮੋਟਾ ਪੈਸਾ ਬਣਦਾ ਸੀ, 24,000 ਕਿੱਲਾ ਲੁਧਿਆਣੇ 'ਚ ਲੈਣ ਲੱਗੇ ਹੈ ਤੇ ਬਾਕੀ 5000 ਕਿੱਲਾ ਅੰਮ੍ਰਿਤਸਰ ਤੇ ਸਾਰੇ ਸ਼ਹਿਰਾਂ 'ਚ। ਫਿਰ ਬਿਲਡਰਾਂ ਨੇ ਤੇ ਕੇਜਰੀਵਾਲ ਨੇ ਮੀਟਿੰਗ ਕਰਕੇ ਨਕਸ਼ਾ ਬਣਾ ਲਿਆ ਕਿ ਆਹ ਜ਼ਮੀਨ ਸਾਨੂੰ ਦੇ ਦਿਓ। ਤੇ ਫਿਰ ਉਹਨੇ ਕੀ ਸੋਚਿਆ, ਕਿਵੇਂ ਦੇਵਾਂਗੇ? ਤੇ ਬਿਲਡਰਾਂ ਨੇ ਕਿਹਾ ਕਿ ਅਸੀਂ ਜੇ ਤੁਸੀਂ ਸਸਤੀ ਜ਼ਮੀਨ ਦਿਓਗੇ ਤਾਂ ਹੀ ਅਸੀਂ ਤੁਹਾਨੂੰ ਮੋਟੇ ਗੱਫੇ ਦੇ ਸਕਾਂਗੇ। ਫਿਰ ਇਹਨੇ ਇੱਕ ਸਕੀਮ ਲੱਗੀ, ਕਿਉਂਕਿ ਜਦੋਂ ਬਾਦਲ ਸਾਹਿਬ ਆਪਣੀ ਜ਼ਮੀਨ ਆਪਾਂ ਕਿਸੇ ਕੰਮ ਵਾਸਤੇ ਲੈਂਦੇ ਸੀ, ਭਾਵੇਂ ਘੁੱਦਾ ਯੂਨੀਵਰਸਿਟੀ ਬਣੀ, ਭਾਵੇਂ ਆਹ ਥਰਮਲ ਪਲਾਂਟ ਬਣਿਆ, ਕਿਸਾਨਾਂ ਨੂੰ ਬਣਾਉਂਦੇ ਸੀ, ਜੋ ਮੂੰਹ ਤੋਂ ਕੱਢ ਦਿੰਦੇ ਸੀ ਆਪਣੇ ਨਾਲ ਦੇ ਨਾਲ ਉਹ ਤੋਂ ਵੱਧ ਦਿੰਦੇ ਸੀ। ਦਿੰਦੇ ਸੀ ਕਿ ਨਹੀਂ ਬਾਪੂ ਬਾਦਲ?
ਚਾਰ ਗੁਣਾ ਦਿੱਤੇ।
ਚਾਰ ਗੁਣਾ। ਮੈਨੂੰ ਲੱਗਦਾ ਬਾਅਦ ਵਿੱਚ ਮੈਂ ਕਈ ਵਾਰ ਪਿੰਡਾਂ 'ਚ ਲੜਾਈ ਪੈ ਜਾਂਦੀ ਸੀ ਕਿ ਸਾਡੀ ਜ਼ਮੀਨ ਕਿਉਂ ਨਹੀਂ ਦਿੰਦੇ, ਕਿਉਂਕਿ ਗੁਜ਼ਾਰਾ ਭੱਤਾ ਤੋਂ ਲੈ ਕੇ ਸਾਰਾ ਕੁਝ।
ਗੁਜ਼ਾਰਾ ਭੱਤਾ ਨਾਲ,
ਉਦੋਂ ਕਮੇਟੀ ਵਿੱਚ ਪਿੰਡ ਦਾ ਸਰਪੰਚ ਹੁੰਦਾ ਸੀ, ਐਮਐਲਏ ਹੁੰਦਾ ਸੀ, ਤੇ ਜੋ ਫੈਸਲਾ ਹੋ ਜਾਂਦਾ ਸੀ। ਮੇਰੇ ਬਾਪੂ ਬਾਦਲ ਦੀ ਸੋਚ ਸੀ ਕਿ ਕਿਸਾਨ ਨੇ ਆਪਣਾ ਦਿਲ ਦਿੱਤਾ ਹੈ ਤੇ ਉਹਨੂੰ ਕਿਸੇ ਚੀਜ਼ ਦੀ ਇਹ ਨਹੀਂ ਹੋਣੀ ਚਾਹੀਦੀ ਕਿ ਮੈਂ ਆਪਣੀ ਜ਼ਮੀਨ ਛੱਡ ਰਿਹਾ ਤੇ ਮੇਰਾ ਬਹੁਤ ਵੱਡਾ ਨੁਕਸਾਨ ਹੋਇਆ। ਮੈਨੂੰ ਯਾਦ ਹੈ ਜਿਹੜੇ ਆਪਣੇ ਕਿਸਾਨਾਂ ਨੇ ਆਪਾਂ ਜ਼ਮੀਨ ਭਾਵੇਂ ਥਰਮਲ ਪਲਾਂਟ ਵਾਸਤੇ, ਭਾਵੇਂ ਯੂਨੀਵਰਸਿਟੀ ਵਾਸਤੇ ਕੀਤੀ, ਜੇ ਉਹਨਾਂ ਨੇ 20 ਕਿੱਲੇ ਦਿੱਤੀ ਤੇ ਜਾ ਕੇ 50-60 ਕਿੱਲੇ ਬਣਾ ਲਏ ਅੱਗੇ ਜਾ ਕੇ, ਕਿਉਂਕਿ